ਮਹੰਤ ਪਿਆਰਾ ਸਿੰਘ ਜੀ, ਡੇਰਾ ਗਾਂਧਾ ਸਿੰਘ ਬਰਨਾਲੇ ਵਾਲੇ ਮਹਾਂਪੁਰਸ਼ ਤੇ ਮਹੰਤ ਬਾਬਾ ਸੁਖਦੇਵ ਦਾਸ ਜੀ, ਡੇਰਾ ਬਾਬਾ ਸੋਹਣਦਾਸ ਭੁੱਲਰਹੇੜੀ ਮਹਾਂਪੁਰਸ਼ ਇਹ ਪਹਿਲੀ ਕੁਸ਼ਤੀ ਦੀ ਜਿਹੜੀ ਸ਼ੁਰੂਆਤ ਕਰਾਉਣ ਜਾ ਰਹੇ ਨੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਜਿੰਨੇ ਵੀ ਸਾਰੇ ਸੱਜਣ ਦਰਸ਼ਕ ਬੈਠੇ ਨੇ।
ਆ ਜਾ ਵੀ ਸੋਹੀ, ਕਿੱਥੇ ਬੈਠਾ? ਬੈਂਟੀ ਮਾਹੌਰਾਣਾ ਤੇ ਗੱਗੀ ਭਦੌੜ ਬਈ। ਚਲਦੀ ਹੋਈ ਕੁਸ਼ਤੀ। ਬੜਾ ਵਧੀਆ ਅੰਦਾਜ਼ ਇਸ ਟਾਈਮ। ਦੋਨੇ ਪਹਿਲਵਾਨ ਜਿਹੜੇ ਆ, ਪੂਰਾ ਗਹਿਮਾ ਗਹਿਮੀ ਹੁੰਦੀ ਸੀ ਦੋਨੇ ਪਹਿਲਵਾਨਾਂ ਦੇ ਦਰਮਿਆਨ। ਬਾਈ ਵਾਹ, ਕਿਆ ਬਾਤ ਹੈ, ਸ਼ਾਨਦਾਰ ਬਾਈ ਵਾਹ। ਇਸ ਟਾਈਮ ਘੱਗਰ ਸਰਾਏ ਵਾਲਾ ਪਹਿਲਵਾਨ ਜਿਹੜਾ ਉੱਪਰ ਹੈ, ਦੋਨੇ ਪਹਿਲਵਾਨ ਜਿਹੜੇ ਆ, ਬਾਈ ਵਾਹ, ਸ਼ਾਨਦਾਰ ਕੁਸ਼ਤੀ, ਦੋਨੇ ਪਹਿਲਵਾਨ। ਉਸ ਤੋਂ ਬਾਅਦ ਰੋਹਿਤ ਕੈਥਲ।
ਹੈਲੋ।